Sat sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਗੱਲਬਾਤ ਦੋਸਤੋ ਅੱਜ ਦੀ ਬੜੀ ਹੀ ਦਿਲਚਸਪ ਤਾਂ ਹੈ ਹੀ ਤੇ ਬੜੀ ਹੈਰਾਨ ਕਰ ਦੇਣ ਵਾਲੀ ਹੈ। ਗੱਲ ਕਰਾਂਗੇ ਦੋਸਤੋ ਕਪੂਰਥਲਾ ਰਿਆਸਤ ਦੇ ਬਾਰੇ ਔਰ ਇਸ ਰਿਆਸਤ ਦੀ ਇੱਕ ਸ਼ਹਿਜ਼ਾਦੀ ਹੁੰਦੀ ਸੀ ਜਿਹਦਾ ਨਾਂ ਸੀ ਗੋਬਿੰਦ ਕੌਰ। ਇਹਦੇ ਦੋਸਤੋ ਕਾਰਨਾਮੇ ਤੇ ਕਿੱਸੇ ਸੁਣਾਉਣੇ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ, ਕਿੱਦਾਂ ਇਹ ਚੱਕਰਬਾਜ਼ੀਆਂ ਪਾਉਂਦੀ ਸੀ ਤੇ ਅੰਤ ਦੇ ਵਿੱਚ ਇਹਦੀ ਕੀ ਦੁਰਦਸ਼ਾ ਹੋਈ, ਇਹ ਸਾਰੀਆਂ ਗੱਲਾਂ ਸੁਣਨ ਵਾਲੀਆਂ ਏ। ਕਿਉਂਕਿ ਪੁਰਾਣੇ ਜਿਹੜੇ ਆਪਣੇ ਰਾਜੇ ਸੀਗੇ ਸਾਰੇ ਅੰਗਰੇਜ਼ਾਂ ਦੇ ਗੁਲਾਮ ਸੀਗੇ। ਜੇ ਇਹ ਕਿਤੇ ਚੱਜ ਦੇ ਹੁੰਦੇ ਤਾਂ ਸ਼ਾਇਦ ਆਪਾਂ ਗੁਲਾਮ ਨਾ ਹੁੰਦੇ। ਸੋ ਖੈਰ, ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਿਓ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਆਪਣਾ ਹਾਲੇ ਤੱਕ ਉਹ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਪੰਜਾਬ ਦੇ ਦੁਆਬੇ ਖਿੱਤੇ ਦੀ ਕਪੂਰਥਲਾ ਰਿਆਸਤ ਉੱਤਰੀ ਭਾਰਤ ਦੀਆਂ ਮਸ਼ਹੂਰ ਰਿਆਸਤਾਂ ਵਿੱਚੋਂ ਇੱਕ ਹੈ। ਉਦੋਂ ਗੁਲਾਮ ਗਿਲਾਨੀ ਉਸ ਰਿਆਸਤ ਦਾ ਪ੍ਰਧਾਨ ਮੰਤਰੀ ਹੁੰਦਾ ਸੀ ਔਰ ਕਪੂਰਥਲੇ ਦੇ ਮਹਾਰਾਜੇ ਨਿਹਾਲ singh ਦੇ ਰਾਜ ਸਮੇਂ ਉਹ ਪੂਰਾ ਤਾਨਾਸ਼ਾਹ ਸੀਗਾ। ਰਿਆਸਤ ਦੇ ਵਜ਼ੀਰ ਤੇ ਅਫਸਰ ਉਹ ਤੋਂ ਡਰਦੇ ਸੀ, ਇੱਥੋਂ ਤੱਕ ਕਿ ਮਹਾਰਾਜਾ ਵੀ ਹਰ ਕੰਮ 'ਚ ਉਹਦਾ ਸਹਾਰਾ ਲੈਂਦਾ ਸੀ। ਉਹਦੀ ਤਾਕਤ ਨੂੰ ਵੰਗਾਰਨ ਵਾਲਾ ਸਰਕਾਰ ਵਿੱਚ ਹੋਰ ਕੋਈ ਨਹੀਂ ਸੀ। ਉਹ ਇਟਲੀ ਦੇ ਮੁਸੋਲੀਨੀ ਤੇ ਮੈਸੂਰ ਦੇ ਹੈਦਰ ਅਲੀ ਵਾਂਗ ਲੋਕਾਂ ਨੂੰ ਦਬਾ ਕੇ ਰੱਖਦਾ ਸੀ। ਉਹਨਾਂ ਦਿਨਾਂ 'ਚ ਰਾਜੇ ਮਹਾਰਾਜੇ ਨਾਂ ਦੇ ਹੀ ਹਾਕਮ ਹੁੰਦੇ ਸੀਗੇ। ਅਸਲ ਜਿਹੜੀ ਪਾਵਰ ਸੀ ਇਹ ਪ੍ਰਧਾਨ ਮੰਤਰੀ ਦੇ ਹੱਥਾਂ 'ਚ ਹੁੰਦੀ ਸੀਗੀ ਔਰ ਉਹ ਨੇਪਾਲ ਦੇ ਰਾਣਿਆਂ ਵਾਂਗ ਸਹੀ ਅਰਥਾਂ 'ਚ ਤਾਨਾਸ਼ਾਹ ਹੁੰਦੇ ਸੀ। ਔਰ ਇਹ ਤਾਨਾਸ਼ਾਹ ਲੋਕਾਂ ਦੀ ਤਸੱਲੀ ਲਈ ਮਹਾਰਾਜੇ ਨੂੰ ਇੱਕ ਸ਼ਾਹੀ ਨਿਸ਼ਾਨੀ ਵਜੋਂ ਵਰਤਦੇ ਸੀਗੇ। ਅਸਲ ਪਾਵਰ ਦੀ ਵਰਤੋਂ ਉਹ ਆਪ ਕਰਦੇ ਸੀ। ਗੁਲਾਮ ਗਿਲਾਨੀ ਸਭ ਤੋਂ ਵੱਖਰਾ ਪੂਰੀ ਸ਼ਾਨੋ ਸ਼ੌਕਤ ਨਾਲ ਰਹਿੰਦਾ ਸੀ ਔਰ ਉਹ ਮੰਤਰੀ ਮੰਡਲ ਦੀਆਂ ਬੈਠਕਾਂ ਸ਼ਹਿਜ਼ਾਦੀ ਗੋਬਿੰਦ ਕੌਰ ਦੇ ਮਹਿਲ ਦੇ ਨੇੜੇ ਸਥਿਤ ਦੀਵਾਨਖਾਨੇ ਵਿੱਚ ਕਰਦਾ ਹੁੰਦਾ ਸੀ। ਸ਼ਹਿਜ਼ਾਦੀ ਮਹਾਰਾਜਾ ਨਿਹਾਲ singh ਦੀ ਪੁੱਤਰੀ ਤੇ ਕਪੂਰਥਲਾ ਨਰੇਸ਼ ਖੜਕ singh ਦੀ ਭੈਣ ਸੀਗੀ। ਉਹ ਆਪਣੇ ਰੂਪ, ਸਡੌਲ ਸਰੀਰ ਤੇ ਪੂਰੀ ਖੂਬਸੂਰਤੀ ਦੇ ਕਾਰਨ ਮਸ਼ਹੂਰ ਸੀ। ਉੱਦਾਂ ਤਾਂ ਗੁਲਾਮ ਗਿਲਾਨੀ ਦਾ ਆਪਣਾ ਹਰਮ ਵੀ ਸੀਗਾ ਜਨਾਨੀਆਂ ਦਾ, ਪਰ ਉਹ ਸ਼ਹਿਜ਼ਾਦੀ ਦੇ ਹੁਸਨ ਦਾ ਦੀਵਾਨਾ ਸੀ। ਉਹਨਾਂ ਵੇਲਿਆਂ 'ਚ ਬਹੁਤੀਆਂ ਹਿੰਦੂ ਰਿਆਸਤਾਂ ਦੇ ਪ੍ਰਧਾਨ ਮੰਤਰੀ ਮੁਸਲਮਾਨ ਹੁੰਦੇ ਸੀਗੇ ਤੇ ਸਰਕਾਰੀ ਭਾਸ਼ਾ ਫਾਰਸੀ ਜਾਂ ਉਰਦੂ ਹੁੰਦੀ ਸੀ। ਤਮਾਮ ਸਰਕਾਰੀ ਦਸਤਾਵੇਜ਼ ਤੇ ਫਾਈਲਾਂ ਫਾਰਸੀ ਜਾਂ ਫਾਰਸੀ ਨੁਮਾ ਉਰਦੂ ਵਿੱਚ ਲਿਖੀਆਂ ਜਾਂਦੀਆਂ ਸਨ। ਵਜ਼ੀਰਾਂ ਤੇ ਅਫਸਰਾਂ ਨੂੰ ਫਾਰਸੀ ਉਰਦੂ ਦੀ ਜਾਣਕਾਰੀ ਲਾਜ਼ਮੀ ਸੀ ਔਰ ਇਹ ਇਸ ਗੱਲ ਦਾ ਸਬੂਤ ਹੈ ਕਿ ਭਾਵੇਂ ਮੁਗਲੀਆ ਰਾਜ ਖਤਮ ਹੋਏ ਨੂੰ ਬਹੁਤ ਦੇਰ ਹੋ ਗਈ ਸੀ, ਪਰ ਅਜੇ ਵੀ ਉਹਦਾ ਬਹੁਤ ਜ਼ਿਆਦਾ ਪ੍ਰਭਾਵ ਸੀਗਾ। ਰਿਆਸਤ ਦੇ ਮੁਸਲਮਾਨ ਅਫਸਰ ਸਿੱਖਾਂ, ਹਿੰਦੂਆਂ ਜਾਂ ਈਸਾਈਆਂ ਦੇ ਵਿਰੁੱਧ ਨਹੀਂ ਸਨ, ਸਗੋਂ ਦੂਜੇ ਧਰਮਾਂ ਦਾ ਸਤਿਕਾਰ ਕਰਨ ਤੇ ਸਹਿਣਸ਼ੀਲਤਾ 'ਚ ਯਕੀਨ ਰੱਖਦੇ ਸੀਗੇ।
ਹੁਣ ਗੁਲਾਮ ਗਿਲਾਨੀ ਅਰਬ ਤੋਂ ਆਉਣ ਵਾਲੇ ਮੁਸਲਮਾਨਾਂ ਦੀ ਵੰਸ਼ਾਂ ਵਿੱਚੋਂ ਸੀਗਾ, ਜਿਨ੍ਹਾਂ ਨੇ ਪੁਰਾਣੇ ਵੇਲਿਆਂ 'ਚ ਭਾਰਤ 'ਤੇ ਹਮਲੇ ਕੀਤੇ ਸੀ। ਉਹ ਜਲੰਧਰ ਤੇ ਲਾਹੌਰ 'ਚ ਵਸ ਗਏ ਸੀਗੇ ਔਰ ਉਹ ਉਹਨਾਂ ਵਿੱਚੋਂ ਨਹੀਂ ਸੀ ਜੋ ਮੁਗਲ ਬਾਦਸ਼ਾਹ ਔਰੰਗਜ਼ੇਬ ਵੇਲੇ ਹਿੰਦੂਆਂ ਤੋਂ ਮੁਸਲਮਾਨ ਬਣੇ ਸੀ। ਉਹ ਪਟਿਆਲਾ ਰਿਆਸਤ ਦਾ ਪ੍ਰਧਾਨ ਮੰਤਰੀ ਸਰ ਲਿਆਕਤ ਹਯਾਤ ਖਾਨ ਦਾ ਨਜ਼ਦੀਕੀ ਰਿਸ਼ਤੇਦਾਰ ਸੀ। ਗੁਲਾਮ ਗਿਲਾਨੀ ਬੜੀਆਂ ਵਿਲਾਸੀ ਆਦਤਾਂ ਦਾ ਮਾਲਕ ਸੀ। ਉਹਦੀਆਂ ਕਈ ਬੇਗਮਾਂ ਸਨ ਜੋ ਕਿ ਮੁਸਲਮਾਨਾਂ ਦੇ ਧਰਮ ਅਨੁਸਾਰ ਸਖਤ ਪਰਦੇ 'ਚ ਰਹਿੰਦੀਆਂ ਸੀਗੀਆਂ। ਦੀਵਾਨਖਾਨੇ ਦਾ ਇੱਕ ਹਿੱਸਾ ਉਸ ਦੀ ਨਿੱਜੀ ਵਰਤੋਂ ਲਈ ਵੱਖ ਕੀਤਾ ਗਿਆ ਸੀ ਔਰ ਦੂਜੇ ਹਿੱਸੇ ਵਿੱਚ ਮੰਤਰੀ ਮੰਡਲ ਦੀਆਂ ਬੈਠਕਾਂ ਹੁੰਦੀਆਂ ਸਨ। ਇਹ ਬੈਠਕਾਂ ਹਰ ਰੋਜ਼ ਹੁੰਦੀਆਂ ਸੀ। ਵਜ਼ੀਰ ਪ੍ਰਧਾਨ ਮੰਤਰੀ ਅੱਗੇ ਪੇਸ਼ ਕਰਨ ਲਈ ਫਾਈਲਾਂ ਲਿਆਉਂਦੇ ਤੇ ਪ੍ਰਧਾਨ ਮੰਤਰੀ ਨੇ ਉਹਨਾਂ ਫਾਈਲਾਂ ਤੇ ਹੁਕਮ ਦੇਣੇ ਹੁੰਦੇ ਸਨ। ਦੀਵਾਨਖਾਨੇ ਦੇ ਪਿਛਲੇ ਪਾਸੇ ਉਹਦੇ ਆਰਾਮ ਲਈ ਇੱਕ ਖੁਸ਼ਹਾਲ ਬਾਗ ਵੀ ਸੀਗਾ। ਘਰ ਦੇ ਇੱਕ ਹਿੱਸੇ ਤੋਂ ਗੁਲਾਮ ਗਿਲਾਨੀ ਨੇ ਇੱਕ ਤੰਗ ਸੁਰੰਗ ਬਣਵਾਈ ਹੋਈ ਸੀਗੀ, ਜੋ ਕਿ ਨਾਲ ਲੱਗਦੇ ਸ਼ਹਿਜ਼ਾਦੀ ਗੋਬਿੰਦ ਕੌਰ ਦੇ ਮਹਿਲ ਅੰਦਰ ਤੱਕ ਜਾਂਦੀ ਸੀ। ਇਸ ਸੁਰੰਗ ਦਾ ਕੇਵਲ ਗੁਲਾਮ ਗਿਲਾਨੀ ਤੇ ਸ਼ਹਿਜ਼ਾਦੀ ਨੂੰ ਹੀ ਪਤਾ ਸੀ। ਸੁਰੰਗ ਮਾਂ ਦਾਖਲ ਹੋਣ ਦੇ ਦੁਆਰ ਤੋਂ ਪਹਿਲਾਂ ਇੱਕ ਬਹੁਤ ਵੱਡਾ ਕਮਰਾ ਸੀ, ਜਿੱਥੇ ਬਹਿ ਕੇ ਗੁਲਾਮ ਗਿਲਾਨੀ ਇਨਸਾਫ ਕਰਦਾ ਸੀ ਤੇ ਨਿੱਤ ਦਿਨ ਦਾ ਸਰਕਾਰੀ ਕੰਮਕਾਜ ਨਿਪਟਾਉਂਦਾ ਸੀ। ਉਸ ਕਮਰੇ ਦੇ ਸਾਹਮਣੇ ਇੱਕ ਵੱਡਾ ਹਾਲ ਸੀ, ਜਿੱਥੇ ਮੰਤਰੀ ਮੰਡਲ ਦੀਆਂ ਬੈਠਕਾਂ 'ਮਾ ਸ਼ਾਮਲ ਹੋਣ ਲਈ ਵਜ਼ੀਰ ਇਕੱਠੇ ਹੁੰਦੇ ਸਨ। ਬੈਠਕ ਦਾ ਸਮਾਂ ਸਰਦੀਆਂ ਦੇ ਵਿੱਚ ਦੁਪਹਿਰ ਦੇ 2 ਵਜੇ ਤੇ ਗਰਮੀਆਂ 'ਚ ਸਵੇਰੇ 9 ਵਜੇ ਹੁੰਦਾ ਸੀ। ਗੁਲਾਮ ਗਿਲਾਨੀ ਨੇ ਮੁੱਖ ਹਾਲ ਦੇ ਨਾਲ ਲੱਗਵੇਂ ਨਿੱਜੀ ਆਪਣੇ ਜਿਹੜੇ ਕਮਰੇ ਸੀਗੇ, ਉਹਦੇ ਵਿਚਕਾਰ ਇੱਕ ਪਰਦਾ ਤਾਣਿਆ ਹੋਇਆ ਸੀ। ਆਪਣੇ ਕਮਰੇ 'ਚ ਇਰਾਨੀ ਗਲੀਚੇ ਤੇ ਸਫੈਦ ਤਕੀਏ ਦਾ ਢਾਸਣਾ ਲਾ ਕੇ ਉਹ ਹੁੱਕਾ ਪੀਂਦਾ ਤੇ ਮੀਟਿੰਗ ਦੀ ਕਾਰਵਾਈ ਚਲਾਉਂਦਾ, ਜਦੋਂ ਕਿ ਬਾਕੀ ਵਜ਼ੀਰ ਵੱਡੇ ਕਮਰੇ 'ਚ ਠਾਠ ਨਾਲ ਗਲੀਚਿਆਂ ਤੇ ਬੈਠਦੇ, ਪਰ ਉਹਨਾਂ ਨੂੰ ਹੁੱਕਾ ਪੀਣ ਦਾ ਹੁਕਮ ਨਹੀਂ ਸੀ। ਪਰਦੇ ਪਿੱਛੇ ਪ੍ਰਧਾਨ ਮੰਤਰੀ ਕੀ ਕਰ ਰਿਹਾ ਏ, ਇਹ ਕੋਈ ਵੀ ਵੇਖ ਨਹੀਂ ਸੀ ਸਕਦਾ। ਜਦੋਂ ਉਹਦਾ ਦਿਲ ਕਰਦਾ, ਉਹ ਸ਼ਹਿਜ਼ਾਦੀ ਦੇ ਮਹਿਲ ਅੰਦਰ ਚਲੇ ਜਾਂਦਾ ਤੇ ਬਾਹਰ ਬੈਠੇ ਵਜ਼ੀਰਾਂ ਨੂੰ ਕੋਈ ਖਬਰ ਨਾ ਹੁੰਦੀ, ਪਰ ਇੰਜ ਲੱਗਦਾ ਕਿ ਉਹ ਸਰਕਾਰੀ ਫਾਈਲਾਂ ਪੜ੍ਹ ਰਿਹਾ ਏ। ਜਦ ਵੀ ਮੰਤਰੀ ਮੰਡਲ ਦੀ ਮੀਟਿੰਗ ਹੁੰਦੀ ਤਾਂ ਵਜ਼ੀਰ ਅਤੇ ਰਿਆਸਤੀ ਵਿਭਾਗਾਂ ਦੇ ਮੁਖੀ, ਜਿਨ੍ਹਾਂ ਦੀ ਗਿਣਤੀ ਲਗਭਗ 20 ਤੱਕ ਹੁੰਦੀ ਸੀ, ਉੱਥੇ ਬੁਲਾ ਲਏ ਜਾਂਦੇ। ਉਹਨਾਂ ਦੇ ਨਾਲ ਮੁਨਸ਼ੀ, ਅਹਿਲਕਾਰ ਤੇ ਕਲਰਕ ਵੀ ਆਉਂਦੇ, ਜੋ ਗਿਣਤੀ ਮਾ 40 ਤੋਂ 50 ਤੋਂ ਘੱਟ ਨਹੀਂ ਸੀ ਹੁੰਦੇ। ਹੁਣ ਮੀਟਿੰਗ 'ਚ ਸ਼ਾਮਲ ਹੋਣ ਵਾਲੇ ਜਿਹੜੇ ਸੀਗੇ, ਉਹ ਵਿੱਤ ਮੰਤਰੀ, ਮਾਲ ਮੰਤਰੀ, ਕਾਨੂੰਨ ਤੇ ਇਨਸਾਫ ਮੰਤਰੀ, ਸਿੱਖਿਆ ਮੰਤਰੀ, ਗ੍ਰਹਿ ਮੰਤਰੀ, ਸਿਹਤ ਮੰਤਰੀ ਤੇ ਹੋਰ ਫੁਟਕਲ ਵਿਭਾਗਾਂ ਦੇ ਮੁਖੀ, ਜਿਵੇਂ ਕਿ ਅਸਤਬਲ, ਹਾਥੀ, ਫਰਾਸ਼ਖਾਨਾ, ਤੋਸ਼ੇਖਾਨਾ, ਅਜਾਇਬ ਘਰ, ਰਿਆਸਤੀ ਅਮਲੇ ਫੈਲੇ ਦੇ ਵਿਭਾਗ ਤੇ ਹੱਥ ਲਿਖਤਾਂ, ਦੁਰਲੱਭ ਚੀਜ਼ਾਂ ਦੇ ਵਿਭਾਗ, ਇੱਦਾਂ ਦੇ ਇਹ ਸਾਰੇ ਆਉਂਦੇ ਸੀ।
ਤਾਂ ਇਸ ਤੋਂ ਬਿਨਾਂ ਇੱਕ ਵਜ਼ੀਰ ਲੋਕ ਨਿਰਮਾਣ ਵਿਭਾਗ ਤੇ ਧਾਰਮਿਕ ਵਿਭਾਗ ਦਾ ਵੀ ਹੁੰਦਾ ਸੀ। ਹੈੱਡ ਕਲਰਕ ਤੇ ਮੰਤਰੀ ਮੰਡਲ ਦਾ ਮੁੱਖ ਸੈਕਟਰੀ ਵੀ ਸ਼ਾਮਲ ਹੁੰਦਾ ਸੀ। ਹਰੇਕ ਮੰਤਰੀ ਕੇਸ ਤਿਆਰ ਕਰਕੇ ਉਸ ਬਾਰੇ ਆਪਣੇ ਵਿਚਾਰ ਲਿਖ ਕੇ ਪ੍ਰਧਾਨ ਮੰਤਰੀ ਅੱਗੇ ਪੇਸ਼ ਕਰਦਾ ਸੀ। ਪ੍ਰਧਾਨ ਮੰਤਰੀ ਨੂੰ ਵਜ਼ੀਰ ਦੀ ਸਲਾਹ ਮੰਨਣ ਜਾਂ ਨਾ ਮੰਨਣ ਦਾ ਹੱਕ ਹੁੰਦਾ ਸੀ। ਉਹ ਆਪਣੀ ਮਰਜ਼ੀ ਨਾਲ ਅੰਤਮ ਹੁਕਮ ਜਾਰੀ ਕਰਦਾ। ਸਾਰੇ ਮੰਤਰੀ ਸਿਵਲ ਫੌਜਦਾਰੀ, ਕਤਲ, ਮਾਲ ਤੇ ਕਰ ਸੰਬੰਧੀ ਝਗੜਿਆਂ ਬਾਰੇ ਚੰਗੀ ਤਰ੍ਹਾਂ ਪੜਤਾਲ ਕਰਕੇ ਆਪਣੇ ਵਿਚਾਰ ਪ੍ਰਧਾਨ ਮੰਤਰੀ ਅੱਗੇ ਪੇਸ਼ ਕਰਦੇ ਸਨ, ਜਿਨ੍ਹਾਂ ਤੇ ਪ੍ਰਧਾਨ ਮੰਤਰੀ ਆਪਣਾ ਫੈਸਲਾ ਸੁਣਾਉਂਦਾ ਸੀ। ਹੁਣ ਪ੍ਰਧਾਨ ਮੰਤਰੀ ਨੇ ਮੰਤਰੀ ਮੰਡਲ ਦੀ ਕਾਰਵਾਈ ਚਲਾਉਣ ਦਾ ਇੱਕ ਵਿਲੱਖਣ ਤਰੀਕਾ ਅਖਤਿਆਰ ਕੀਤਾ ਹੋਇਆ ਸੀ, ਕਿਉਂਕਿ ਉਹ ਪਰਦੇ ਪਿੱਛੇ ਬਹਿੰਦਾ ਸੀ, ਇਸ ਲਈ ਮੈਂਬਰ ਉਹਨੂੰ ਵੇਖ ਨਹੀਂ ਸੀ ਸਕਦੇ, ਪਰ ਜਦ ਕਦੇ ਵੀ ਚਾਹੁੰਦਾ ਉਹ ਦੂਜਿਆਂ ਨਾਲ ਗੱਲਾਂ ਕਰ ਸਕਦਾ ਸੀ। ਉਹਨੇ ਸਾਰਿਆਂ ਨੂੰ ਇਹ ਪਹਿਲਾਂ ਹੀ ਸਮਝਾਇਆ ਹੋਇਆ ਸੀ ਕਿ ਜਦੋਂ ਕਿਸੇ ਕੇਸ ਸੰਬੰਧੀ ਉਹ ਚੁੱਪ ਰਹੇ ਤਾਂ ਉਹਨੂੰ ਰੱਦ ਸਮਝਿਆ ਜਾਵੇ, ਤੇ ਜੇ ਉਹ ਹਾਂ ਕਹੇ ਜਾਂ ਆਖੇ ਮੈਂ ਤੁਹਾਡੇ ਨਾਲ ਸਹਿਮਤ ਹਾਂ, ਤਾਂ ਸਮਝ ਲਓ ਕਿ ਉਸ ਕੇਸ ਸੰਬੰਧੀ ਵਜ਼ੀਰ ਦੀ ਸਲਾਹ ਮੰਨ ਲਈ ਗਈ ਹੈ। ਇੱਦਾਂ ਪਰ ਆਮ ਤੌਰ 'ਤੇ ਹੁੰਦਾ ਇਹ ਸੀ ਕਿ ਜਦੋਂ ਮੰਤਰੀ ਮੰਡਲ ਦੀ ਮੀਟਿੰਗ ਚੱਲ ਰਹੀ ਹੁੰਦੀ ਤਾਂ ਪ੍ਰਧਾਨ ਮੰਤਰੀ ਆਪਣੇ ਕਮਰੇ 'ਚੋਂ ਖਿਸਕ ਜਾਂਦਾ ਸੀ ਤੇ ਸੁਰੰਗ ਰਾਹੀਂ ਸ਼ਹਿਜ਼ਾਦੀ ਦੇ ਮਹਿਲ ਮਾ ਜਾ ਕੇ ਵੜ ਜਾਂਦਾ ਸੀ, ਤੇ ਇੱਧਰ ਵਜ਼ੀਰ ਉੱਚੀ ਉੱਚੀ ਬੋਲ ਕੇ ਕੇਸ ਪੜ੍ਹਦੇ ਰਹਿੰਦੇ ਤੇ ਸਮਝਦੇ ਕਿ ਪ੍ਰਧਾਨ ਮੰਤਰੀ ਸੁਣ ਰਿਹਾ ਹੈ, ਪਰ ਉਹਦੀ ਗੈਰ ਹਾਜ਼ਰੀ ਕਾਰਨ ਕੋਈ ਹੁੰਗਾਰਾ ਨਾ ਮਿਲਦਾ ਤੇ ਪ੍ਰਧਾਨ ਮੰਤਰੀ ਦੇ ਹੁਕਮ ਅਨੁਸਾਰ ਕੇਸ ਰੱਦ ਹੋਇਆ ਸਮਝ ਲਿਆ ਜਾਂਦਾ। ਕਦੇ ਕਦਾਈ ਜਦੋਂ ਪ੍ਰਧਾਨ ਮੰਤਰੀ ਦਾ ਦਿਲ ਕਰਦਾ ਤਾਂ ਸ਼ਹਿਜ਼ਾਦੀ ਨੂੰ ਆਪਣੇ ਕਮਰੇ 'ਚ ਲੈ ਆਉਂਦਾ ਤੇ ਮੰਤਰੀ ਮੰਡਲ ਦੀ ਕਾਰਵਾਈ ਚੱਲਦਿਆਂ ਉਹ ਉਸ ਦੀ ਬੁੱਕਲ 'ਚ ਬੈਠੀ ਰਹਿੰਦੀ ਸੀ। ਪਰਦੇ ਪਿੱਛੇ ਮੰਤਰੀ ਮੰਡਲ ਦੀ ਮੀਟਿੰਗ ਦੀ ਕਾਰਵਾਈ ਵੀ ਚੱਲਦੀ ਰਹਿੰਦੀ ਸੀ, ਹੁੱਕਾ ਵੀ ਪੀਤਾ ਜਾਂਦਾ ਤੇ ਪ੍ਰਧਾਨ ਮੰਤਰੀ ਲਈ ਖਾਸ ਤੌਰ 'ਤੇ ਤਿਆਰ ਕੀਤੀ ਤੇਜ਼ ਦਾਰੂ ਇਹ ਵੀ ਦੇ ਵੀ ਦੌਰ ਚੱਲਦੇ ਰਹਿੰਦੇ ਸੀ। ਪ੍ਰਧਾਨ ਮੰਤਰੀ ਲਈ ਤੇਜ਼ ਨਸ਼ੇ ਵਾਲੀ ਸ਼ਰਾਬ ਖਾਸ ਤਰੀਕੇ ਨਾਲ ਤਿਆਰ ਕੀਤੀ ਜਾਂਦੀ ਸੀ ਔਰ ਇਹਨੂੰ ਬਣਾਉਣ ਲਈ ਕੀਮਤੀ ਧਾਤਾਂ ਸੋਨਾ, ਚਾਂਦੀ, ਮੋਤੀ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਸੀ। ਪ੍ਰਧਾਨ ਮੰਤਰੀ ਨੂੰ ਉਹਦਾ ਇੱਕ ਪਿਆਲਾ 1000 ਰੁਪਈਏ 'ਚ ਪੈਂਦਾ ਸੀ, ਯਾਨੀ ਕਿ ਇੱਕ ਪੈਗ। ਸ਼ਹਿਜ਼ਾਦੀ ਤੇ ਪ੍ਰਧਾਨ ਮੰਤਰੀ ਪੈਗ ਤੇ ਪੈਗ ਪੀਂਦੇ ਰਹਿੰਦੇ। ਵਜ਼ੀਰ ਇਸ ਭੁਲੇਖੇ 'ਚ ਹੁੰਦੇ ਕਿ ਪਰਦੇ ਪਿੱਛੇ ਇਕੱਲਾ ਬੈਠਾ ਹੈ ਪ੍ਰਧਾਨ ਮੰਤਰੀ, ਪਰ ਨਾਲ ਦੇ ਸ਼ਹਿਜ਼ਾਦੀ ਹੁੰਦੀ ਔਰ ਉਹਨਾਂ ਨੂੰ ਇਹ ਹੈ ਕਿ ਇਹ ਸਾਡੀਆਂ ਰਿਪੋਰਟਾਂ ਸੁਣਦਾ ਤੇ ਕੇਸਾਂ ਦੇ ਨਿਪਟਾਰੇ ਕਰ ਰਿਹਾ ਹੈ, ਪਰ ਪਿੱਛੇ ਕੁਝ ਹੋਰ ਹੀ ਚੱਲ ਰਿਹਾ ਹੁੰਦਾ ਸੀ। ਹੁਣ ਮੰਤਰੀ ਮੰਡਲ ਦੀ ਮੀਟਿੰਗ ਕਈ ਕਈ ਘੰਟੇ ਚੱਲਦੀ। ਇਸ ਦੌਰਾਨ ਗੁਲਾਮ ਗਿਲਾਨੀ ਸ਼ਹਿਜ਼ਾਦੀ ਨਾਲ ਪਿਆਰ ਕਲੋਲਾਂ 'ਚ ਮਸਤ ਰਹਿੰਦਾ। ਹੁਣ ਵਜ਼ੀਰ ਸੀ ਜਿਹੜੇ, ਵਜ਼ੀਰ ਬੜੇ ਨਿਰਾਸ਼ ਹੁੰਦੇ ਜਦੋਂ ਉਹਨਾਂ ਵੱਲੋਂ ਪੇਸ਼ ਕੀਤੇ ਲਗਭਗ ਸਾਰੇ ਕੇਸਾਂ ਨੂੰ ਪ੍ਰਧਾਨ ਮੰਤਰੀ ਰੱਦ ਕਰ ਦਿੰਦਾ। ਕੁਝ ਚਿਰ ਪਿੱਛੋਂ ਵਜ਼ੀਰਾਂ ਨੂੰ ਪ੍ਰਧਾਨ ਮੰਤਰੀ ਦੇ ਪਰਦੇ ਦਾ ਭੇਤ ਪਤਾ ਲੱਗ ਗਿਆ। ਉਹਨਾਂ ਨੇ ਅਜਿਹੇ ਕਾਮੀ ਤੇ ਵਿਭਚਾਰੀ ਤੋਂ ਖਹਿੜਾ ਛਡਾਉਣ ਦਾ ਫੈਸਲਾ ਕਰ ਲਿਆ।
ਰਿਆਇਆ ਵੀ ਰਾਜ ਪ੍ਰਬੰਧ ਤੋਂ ਅੱਕੀ ਪਈ ਸੀ, ਕਿਉਂਕਿ ਅਨੇਕਾਂ ਮਾਸੂਮ ਫਾਹੇ ਟੰਗੇ ਜਾਂਦੇ ਤੇ ਕਾਤਲ ਦਿਨ ਦਿਹਾੜੇ ਬਰੀ ਕਰ ਦਿੱਤੇ ਜਾਂਦੇ। ਰਿਆਸਤ ਦੀ ਆਮਦਨ ਘਟ ਗਈ ਤੇ ਖਜ਼ਾਨਾ ਖਾਲੀ ਹੋਣ ਲੱਗਿਆ। ਲੋਕ ਥਾਂ-ਥਾਂ ਤੇ ਬਗਾਵਤ ਕਰਨ ਤੇ ਉਤਾਰੂ ਹੋ ਗਏ ਸੀ। ਕਪੂਰਥਲੇ ਦੀ ਜਿਹੜੀ ਸ਼ਹਿਜ਼ਾਦੀ ਸੀਗੀ ਗੋਬਿੰਦ ਕੌਰ, ਇਹ ਕਪੂਰਥਲੇ ਦੇ ਮਹਾਰਾਜਾ ਨਿਹਾਲ ਸਿੰਘ ਨੇ ਬਹੁਤ ਹੀ ਲਾਡਾਂ ਤੇ ਚਾਵਾਂ ਨਾਲ ਪਾਲੀ ਸੀ। ਉਹਦਾ ਇੱਕ ਸਕਾ ਭਰਾ ਸੀਗਾ his highness Maharaja Randhir Singh. 1947 ਦੀ ਵੰਡ ਪਿੱਛੋਂ ਭਾਰਤ ਦੀ ਸਿਹਤ ਮੰਤਰੀ ਬਣੀ ਸ਼ਹਿਜ਼ਾਦੀ ਅੰਮ੍ਰਿਤ ਕੌਰ ਦਾ ਪਿਤਾ ਰਾਜਾ ਸਰ ਹਰਨਾਮ ਸਿੰਘ ਗੋਬਿੰਦ ਕੌਰ ਦਾ ਭਤੀਜਾ ਸੀ। ਇੱਕ ਅਮੀਰ ਰਾਜ ਘਰਾਣੇ ਦੇ ਆਦਮੀ ਨਾਲ ਗੋਬਿੰਦ ਕੌਰ ਦਾ ਵਿਆਹ ਹੋਇਆ ਸੀ। ਉਹਨੇ ਵਿਆਹ ਵੇਲੇ ਇਹ ਸ਼ਰਤ ਰੱਖੀ ਕਿ ਇਹ ਜਿਹੜਾ ਉਹ ਵਿਆਹ ਏ, ਵਿਆਹ ਤੋਂ ਬਾਅਦ ਆਪਣੇ ਪਤੀ ਨਾਲ ਕਪੂਰਥਲਾ ਰਿਆਸਤ ਵਿੱਚ ਹੀ ਰਹੂਗੀ। ਆਪਣੇ ਸਹੁਰੇ ਕਰਤਾਰਪੁਰ, ਜੋ ਕਿ ਕਪੂਰਥਲੇ ਤੋਂ 10 ਕੁ ਮੀਲ ਦੀ ਦੂਰੀ ਤੇ ਹੈ, ਵੀ ਉੱਥੇ ਨਹੀਂ ਜਾਣਾ, ਵੀ ਮੈਂ ਉੱਥੇ ਨਹੀਂ ਜਾਊਂਗੀ। ਤਾਂ ਉਹਦਾ ਪਤੀ ਇਹ ਸ਼ਰਤ ਮੰਨ ਗਿਆ। ਮਹਾਰਾਜੇ ਨੇ ਆਪਣੀ ਪੁੱਤਰੀ ਅਤੇ ਜਵਾਈ ਨੂੰ ਸ਼ਾਹੀ ਮਹਿਲ ਦੇ ਨੇੜੇ ਹੀ ਇੱਕ ਦੂਜਾ ਮਹਿਲ ਦੇ ਦਿੱਤਾ। ਇਹ 6 ਮੰਜ਼ਲਾ ਮਹਿਲ ਪੁਰਾਣੇ ਭਾਰਤੀ ਢੰਗ ਨਾਲ ਛੋਟੀਆਂ ਇੱਟਾਂ ਅਤੇ ਲੱਕੜ ਦੇ ਬਾਲਿਆਂ ਦਾ ਬਣਿਆ ਹੋਇਆ ਸੀ। ਮਹਿਲ ਅੰਦਰ ਜਾਣ ਲਈ ਕੇਵਲ ਇੱਕੋ ਦਰਵਾਜ਼ਾ ਸੀ। ਦੁਆਰ ਤੇ ਹਥਿਆਰਬੰਦ ਸਿਪਾਹੀ ਪਹਿਰਾ ਦਿੰਦੇ ਸੀ ਤੇ ਅੰਦਰ ਜਾਣ ਲਈ ਡਿਊਟੀ ਦੇ ਇੰਚਾਰਜ ਤੋਂ ਆਗਿਆ ਲੈਣੀ ਪੈਂਦੀ ਸੀ। ਹੁਣ ਮਹਿਲ 'ਚ ਨਿਰੋਲ ਏਸ਼ੀਆਈ ਢੰਗ ਦਾ ਫਰਨੀਚਰ ਸੀ। ਸ਼ਾਹਨਸ਼ੀਨ ਨਾਂ ਦਾ ਇੱਕ ਸੁੰਦਰ ਛੱਜਾ ਬਾਲਕੋਨੀ ਸੀ। ਪਹਿਲੇ ਵੇਲਿਆਂ 'ਚ ਮਹਾਰਾਜਾ ਇੱਥੇ ਹੀ ਖੜੋ ਕੇ ਪਰਜਾ ਨੂੰ ਦਰਸ਼ਨ ਦਿੰਦਾ ਹੁੰਦਾ ਸੀ। ਹੁਣ ਸ਼ਹਿਜ਼ਾਦੀ ਵਧੇਰੇ ਸਮਾਂ ਇੱਥੇ ਹੀ ਬਹਿ ਕੇ ਮਤਲਬ ਕਿ ਬਿਤਾਉਂਦੀ ਸੀਗੀ ਤੇ ਆਉਂਦੇ ਜਾਂਦੇ ਲੋਕਾਂ ਨੂੰ ਦੇਖਦੀ ਰਹਿੰਦੀ। ਸ਼ਾਹਨਸ਼ੀਨ ਦੇ ਦੁਆਲੇ ਇਸ ਢੰਗ ਨਾਲ ਪਰਦੇ ਲਾਏ ਗਏ ਸੀ ਕਿ ਬਾਹਰੋਂ ਕੋਈ ਬੰਦਾ ਸ਼ਹਿਜ਼ਾਦੀ ਨੂੰ ਦੇਖ ਨਹੀਂ ਸੀ ਸਕਦਾ, ਪਰ ਸ਼ਹਿਜ਼ਾਦੀ ਬਾਹਰ ਸਾਰਾ ਕੁਝ ਦੇਖ ਸਕਦੀ ਸੀ। ਮਹਿਲ ਵਿੱਚ ਕਈ ਵੱਡੇ ਡਰਾਇੰਗ ਰੂਮ, ਡਾਈਨਿੰਗ ਰੂਮ ਤੇ ਬੈੱਡਰੂਮ ਸਨ। ਮਹਿਲ ਦੇ ਖੁੱਲ੍ਹੇ ਡੁੱਲੇ ਵਿਹੜੇ ਵਿੱਚ ਇੱਕ ਪਾਸੇ ਪਾਣੀ ਲਈ ਇੱਕ ਖੂਹ ਸੀਗਾ। ਸ਼ਹਿਜ਼ਾਦੀ ਜਿਹੜੀ ਸੀਗੀ ਇਹ ਬੇਹੱਦ ਵਿਲਾਸੀ ਤੇ ਪੂਰੀ ਤਰ੍ਹਾਂ ਕਾਮ ਦੀ ਪੁਤਲੀ ਸੀ। ਉਹਦਾ ਪਤੀ ਭੱਦਾ, ਕਮਜ਼ੋਰ ਤੇ ਸੁਸਤ ਬੰਦਾ ਸੀ ਤੇ ਉਸ ਤੋਂ ਸ਼ਹਿਜ਼ਾਦੀ ਦੀ ਸਰੀਰਕ ਭੁੱਖ ਪੂਰੀ ਨਹੀਂ ਸੀ ਹੁੰਦੀ। ਮਾਨਸਿਕ ਅਤੇ ਸਰੀਰਕ ਤੌਰ ਤੇ ਉਹ ਆਸਾਵਾਂ, ਘਟੀਆ, ਸ਼ਰਾਬੀ ਤੇ ਬਿਲਾਸੀ ਬੰਦਾ ਸੀ। ਸ਼ਹਿਜ਼ਾਦੀ ਬੜੀ ਸੋਹਣੀ ਤੇ ਰਿਸ਼ਟ-ਪੁਸ਼ਟ ਸੀਗੀ ਤੇ ਨੌਜਵਾਨਾਂ ਨੂੰ, ਉਹ ਤਕੜਿਆਂ ਨੂੰ ਕਿਸੇ ਨਾ ਕਿਸੇ ਬਹਾਨੇ ਮਹਿਲ 'ਚ ਬੁਲਾ ਕੇ ਆਪਣੀ ਕਾਮ ਵਾਸ਼ਨਾ ਨੂੰ ਸੰਤੁਸ਼ਟ ਕਰਦੀ ਰਹਿੰਦੀ ਸੀ। ਇੱਥੋਂ ਤੱਕ ਕਿ ਉਹਨੇ ਪਹਿਰੇਦਾਰਾਂ ਨੂੰ ਵੀ ਨਹੀਂ ਛੱਡਿਆ। ਆਪਣੇ ਕਾਮੀ ਪ੍ਰੇਮ ਪ੍ਰਸੰਗਾਂ ਵਿੱਚ ਉਹ ਮਿਸਰ ਦੀ ਕੈਲੀਓਪੈਟਰਾ ਤੇ ਰੂਸ ਦੀ ਕੈਥਰੀਨ ਨਾਲੋਂ ਕਿਸੇ ਤਰ੍ਹਾਂ ਵੀ ਘੱਟ ਨਹੀਂ ਸੀ। ਉਹਦੇ ਪ੍ਰੇਮ ਪ੍ਰਸੰਗਾਂ ਬਾਰੇ ਉਹਦਾ ਪਤੀ ਵੀ ਜਾਣਦਾ ਸੀ। ਇੱਕ ਦਿਨ ਆਪਣੇ ਭਾਗਾਂ ਨੂੰ ਕੋਸਦਾ ਹੋਇਆ ਉਹ ਮਹਿਲ ਤੋਂ ਬਾਹਰ ਇੱਕ ਬਾਰਾਂਦਰੀ ਨਾਂ ਦੇ ਮਹਿਲ 'ਚ ਰਹਿਣ ਲੱਗਾ। ਉਹ ਕਦੇ-ਕਦਾਈ ਆਪਣੀ ਪਤਨੀ ਨੂੰ ਮਿਲਣ ਲਈ ਆ ਤਾਂ ਜਾਂਦਾ, ਪਰ ਹੁਣ ਉਹਨਾਂ ਦੇ ਵਿਚਕਾਰ ਸਾਰਾ ਰਿਸ਼ਤਾ ਖਤਮ ਹੋ ਚੁੱਕਾ ਸੀਗਾ।
His excellency ਨਵਾਬ ਗੁਲਾਮ ਗਿਲਾਨੀ, ਕਪੂਰਥਲਾ ਰਿਆਸਤ ਦਾ ਪ੍ਰਧਾਨ ਮੰਤਰੀ, ਹਰ ਰੋਜ਼ ਮੰਤਰੀ ਮੰਡਲ ਦੀ ਮੀਟਿੰਗ ਸੱਦਦਾ ਤੇ ਆਪਣਾ ਬਹੁਤਾ ਸਮਾਂ ਉੱਥੇ ਹੀ ਦੀਵਾਨਖਾਨੇ 'ਚ ਗੁਜ਼ਾਰਦਾ। ਉਹਦੀ ਆਪਣੀ ਕੋਠੀ ਦੀਵਾਨਖਾਨੇ ਤੋਂ ਲਗਭਗ 1 ਮੀਲ ਦੂਰੀ ਤੇ ਸੀ ਤੇ ਉਹਦੇ ਵਿੱਚ ਉਹਦੀਆਂ ਬੇਗਮਾਂ ਰਹਿੰਦੀਆਂ ਸੀ। ਗੁਲਾਮ ਗਿਲਾਨੀ ਲੰਮ ਸਲੰਮਾ ਬੜਾ ਸੋਹਣਾ ਬੰਦਾ ਸੀ। ਉਹ ਸਿਰ ਤੇ ਬਰਤਾਨੀਆ ਦੇ ਤਾਜ ਵਰਗੀ ਸੁਨਹਿਰੀ ਟੋਪੀ ਪਾਉਂਦਾ ਹੁੰਦਾ ਸੀ। ਬਸ ਫਰਕ ਕੇਵਲ ਇੰਨਾ ਸੀ ਕਿ ਉਸ ਟੋਪੀ 'ਚ ਕੀਮਤੀ ਹੀਰੇ ਜਵਾਹਰਾਤ ਨਾ ਲੱਗੇ ਹੁੰਦੇ। ਲਾਪਰੀ ਹੋਈ ਦਾੜ੍ਹੀ, ਲੰਮਾ ਕੋਟ ਤੇ ਰੇਸ਼ਮੀ ਪਜਾਮੇ ਨਾਲ ਉਹ ਬੜਾ ਫੱਬਦਾ ਸੀ। ਉਹਨੇ ਸ਼ਹਿਜ਼ਾਦੀ ਦੀ ਖੂਬਸੂਰਤੀ ਬਾਰੇ ਬੜਾ ਕੁਝ ਸੁਣ ਰੱਖਿਆ ਸੀਗਾ। ਇੱਕ ਦਿਨ ਮਹਿਲ ਦੀ ਛੱਤ ਤੇ ਖੜ੍ਹੀ ਵਾਲ ਸੁਕਾਉਂਦੀ ਸ਼ਹਿਜ਼ਾਦੀ ਨੂੰ ਗੁਲਾਮ ਗਿਲਾਨੀ ਨੇ ਵੇਖ ਲਿਆ। ਵੇਂਹਦਿਆਂ ਸਾਰ ਉਹ ਉਹਦਾ ਆਸ਼ਿਕ ਹੋ ਗਿਆ। ਪ੍ਰਧਾਨ ਮੰਤਰੀ ਨੇ ਉਹਨੂੰ ਮਿਲਣ ਦੇ ਬੜੇ ਯਤਨ ਕੀਤੇ, ਪਰ ਇਹ ਕੰਮ ਸੌਖਾ ਨਹੀਂ ਸੀ। ਰਜਵਾੜਿਆਂ ਦੀਆਂ ਰਵਾਇਤਾਂ ਤੇ ਪਾਬੰਦੀਆਂ ਖਾਸ ਤੌਰ ਤੇ ਸ਼ਹਿਜ਼ਾਦੀਆਂ ਲਈ ਬੜੀਆਂ ਸਖਤ ਹੁੰਦੀਆਂ ਸੀ। ਬਾਹਰ ਖਲੋਤੇ ਪਹਿਰੇਦਾਰਾਂ ਦੀਆਂ ਨਜ਼ਰਾਂ ਤੋਂ ਬਚ ਕੇ ਕੋਈ ਆਦਮੀ ਮਹਿਲ ਅੰਦਰ ਦਾਖਲ ਨਹੀਂ ਹੋ ਸਕਦਾ ਸੀ। ਸ਼ਹਿਜ਼ਾਦੀ ਹਰ ਰੋਜ਼ ਦੋ ਘੋੜਿਆਂ ਵਾਲੀ ਬੱਘੀ 'ਚ ਬਹਿ ਕੇ ਬਾਹਰ ਘੁੰਮਣ ਜਾਂਦੀ ਸੀ, ਪਰ ਮਹਿਲ 'ਚੋਂ ਨਿਕਲਣ ਵੇਲੇ ਉਹਦੇ ਦੁਆਲੇ ਪਰਦਾ ਹੁੰਦਾ ਸੀ, ਜਿਹਦੇ ਕਾਰਨ ਦਰਬਾਰੀ ਅਹਿਲਕਾਰ ਜਾਂ ਪਹਿਰੇਦਾਰ ਉਹਦਾ ਚਿਹਰਾ ਜਾਂ ਸਰੀਰ ਵੇਖ ਨਹੀਂ ਸੀ ਸਕਦੇ। ਜਦ ਕਦੇ ਵੀ ਉਹ ਬਾਹਰ ਜਾਂਦੀ ਤਾਂ ਪ੍ਰਧਾਨ ਮੰਤਰੀ ਉਹਦੀਆਂ ਗਤੀਵਿਧੀਆਂ ਤੇ ਨਿਗਾਹ ਰੱਖਦਾ ਤੇ ਉਹ ਦਿਨੋਂ ਦਿਨ ਉਸ ਵੱਲ ਖਿੱਚਿਆ ਤੁਰਿਆ ਗਿਆ। ਗੁਲਾਮ ਗਿਲਾਨੀ ਨੇ ਦੀਵਾਨਖਾਨੇ 'ਚ ਕੁਝ ਕਮਰੇ ਆਪਣੀ ਨਿੱਜੀ ਵਰਤੋਂ ਲਈ ਰੱਖੇ ਹੋਏ ਸੀਗੇ। ਹੁਣ ਉਹ ਰਾਤਾਂ ਵੀ ਇੱਥੇ ਹੀ ਗੁਜ਼ਾਰਨ ਲੱਗਿਆ। ਇਹ ਤੋਂ ਪਹਿਲਾਂ ਪ੍ਰਧਾਨ ਮੰਤਰੀ ਇਹਨਾਂ ਕਮਰਿਆਂ ਦੀ ਵਰਤੋਂ ਕੇਵਲ ਮੰਤਰੀ ਮੰਡਲ ਦੀਆਂ ਮੀਟਿੰਗਾਂ ਤੇ ਰਿਆਸਤ ਦੇ ਕੰਮਾਂ ਕਾਰਾਂ ਲਈ ਕਰਦਾ ਹੁੰਦਾ ਸੀ ਔਰ ਉਹ ਰਾਜਧਾਨੀ ਤੋਂ 12 ਮੀਲ ਦੂਰ ਜਲੰਧਰ ਵਿਖੇ ਆਪਣੇ ਪਰਿਵਾਰ ਨਾਲ ਇੱਕ ਦੋ ਦਿਨ ਰਹਿਣ ਲਈ ਜਾਂਦਾ ਰਹਿੰਦਾ ਸੀ। ਭਾਵੇਂ ਦੂਰੀ ਕੇਵਲ 12 ਮੀਲ ਸੀ, ਪਰ ਬੱਘੀ 'ਚ ਪਹੁੰਚਣ ਲਈ 2 ਘੰਟੇ ਲੱਗ ਜਾਂਦੇ ਸੀ। ਛੇਤੀ ਪਹੁੰਚਣ ਲਈ ਰਾਹ 'ਚ 2 ਜਾਂ 3 ਥਾਵਾਂ ਤੇ ਘੋੜੇ ਬਦਲੇ ਜਾਂਦੇ। ਸ਼ਹਿਜ਼ਾਦੀ ਦੀ ਨੌਕਰਾਣੀ ਮੂਲੋ ਨੂੰ ਪ੍ਰਧਾਨ ਮੰਤਰੀ ਨੇ ਖਾਸੇ ਪੈਸੇ ਦੇ ਕੇ ਆਪਣੇ ਨਾਲ ਮਿਲਾ ਲਿਆ ਸੀ। ਇੱਕ ਦਿਨ ਉਹਨੇ ਮੂਲੋ ਹੱਥ ਸ਼ਹਿਜ਼ਾਦੀ ਨੂੰ ਸੁਨੇਹਾ ਘੱਲਿਆ ਕਿ ਉਹ ਉਹਨੂੰ ਮਿਲਣਾ ਚਾਹੁੰਦਾ, ਤਾਂ ਸ਼ਹਿਜ਼ਾਦੀ ਮੰਨ ਗਈ। ਹੁਣ ਸਮੱਸਿਆ ਇਹ ਸੀ ਕਿ ਮੁਲਾਕਾਤ ਕਿਵੇਂ ਹੋਵੇ। ਸ਼ਹਿਜ਼ਾਦੀ ਦੇ ਮਹਿਲ ਨੂੰ ਦੀਵਾਨਖਾਨੇ ਨਾਲ ਜੋੜਦੀ ਇੱਕ ਸੁਰੰਗ ਪੁੱਟੀ ਗਈ, ਜਿਹਦੇ ਰਾਹੀਂ ਉਹ ਇੱਕ ਦੂਜੇ ਕੋਲ ਆਉਣ ਜਾਣ ਲੱਗੇ। ਪਰ ਗੁਲਾਮ ਗਿਲਾਨੀ ਇੰਨੇ ਘੱਟ ਸਮੇਂ ਦੇ ਮਿਲਾਪ ਨਾਲ ਸੰਤੁਸ਼ਟ ਨਹੀਂ ਸੀ। ਉਹ ਉਹਨੂੰ ਆਪਣੇ ਨਾਲ ਜਲੰਧਰ ਵਾਲੀ ਕੋਠੀ ਤੇ ਲਿਜਾਣਾ ਚਾਹੁੰਦਾ ਸੀ, ਜਿੱਥੇ ਉਹ ਉਹਦੇ ਨਾਲ ਬਿਨਾਂ ਕਿਸੇ ਡਰ ਭੈ ਤੋਂ ਲੰਮਾ ਸਮਾਂ ਬਿਤਾ ਸਕੇ। ਅਖੀਰ ਉਹਨਾਂ ਨੇ ਇੱਕ ਸਕੀਮ ਬਣਾਈ। ਪ੍ਰਧਾਨ ਮੰਤਰੀ ਦੀ ਬੱਘੀ ਅੱਗੇ ਦੋ ਘੋੜੇ ਜੁਪਦੇ ਸੀਗੇ। ਬੱਘੀ ਦੀ ਅਗਲੀ ਸੀਟ ਤੇ ਚਾਲਕ ਨਾਲ ਇੱਕ ਸੇਵਾਦਾਰ ਬਹਿੰਦਾ ਸੀ ਤੇ ਦੋ ਸਾਈਸ ਪਿੱਛੇ ਖੜ੍ਹਦੇ ਸੀ ਔਰ ਉਹ ਸਾਰੇ ਸ਼ਾਹੀ ਵਰਦੀਆਂ ਪਹਿਨਦੇ, ਜਿਨ੍ਹਾਂ ਤੇ ਸੋਨੇ ਚਾਂਦੀ ਦੇ ਬਟਨ ਲੱਗੇ ਹੁੰਦੇ ਸੀਗੇ। ਉਹਨਾਂ ਦੀਆਂ ਰੇਸ਼ਮੀ ਪੱਗਾਂ ਦੁਆਲੇ ਗੋਟਾ ਲੱਗਿਆ ਹੁੰਦਾ ਸੀ। ਪ੍ਰਧਾਨ ਮੰਤਰੀ ਵਾਲੀ ਬੱਘੀ ਦੀ ਛੱਤ ਖੁੱਲ੍ਹਦੀ ਤੇ ਬੰਦ ਹੁੰਦੀ ਸੀ। ਉਹਦੀ ਬੱਘੀ ਵੀ ਸ਼ਹਿਜ਼ਾਦੀ ਦੀ ਬੱਘੀ ਵਰਗੀ ਓ ਸੀ। ਫਰਕ ਕੇਵਲ ਇੰਨਾ ਸੀ ਕਿ ਸ਼ਹਿਜ਼ਾਦੀ ਦੀ ਬੱਘੀ ਵਾਲੇ ਘੋੜਿਆਂ ਦਾ ਸਾਜ਼ੋ ਸਮਾਨ ਕੀਮਤੀ ਪੱਥਰਾਂ ਤੇ ਹੀਰੇ ਨਾਲ ਜੜਿਆ ਹੁੰਦਾ ਸੀ, ਜਦੋਂ ਕਿ ਇਹਦਾ ਕੇਬਲ ਚਾਂਦੀ ਤੇ ਸਧਾਰਨ ਪੱਥਰਾਂ ਦੇ ਨਾਲ। ਅਗਲੀਆਂ ਤੇ ਪਿਛਲੀਆਂ ਸੀਟਾਂ ਦੇ ਵਿਚਕਾਰ ਇੱਕ ਸੰਦੂਕੜੀ ਜਿਹੀ ਬਣੀ ਹੋਈ ਹੁੰਦੀ ਸੀਗੀ, ਜਿਹਦੇ 'ਚ ਘੋੜਿਆਂ ਲਈ ਖੁਰਾਕ ਰੱਖੀ ਜਾਂਦੀ ਸੀ। ਰਾਹ 'ਚ ਠਹਿਰਨ ਸਮੇਂ ਇਸ ਸੰਦੂਕੜੀ 'ਚੋਂ ਖੁਰਾਕ ਕੱਢ ਕੇ ਘੋੜਿਆਂ ਨੂੰ ਦਿੱਤੀ ਜਾਂਦੀ ਸੀ। ਪ੍ਰਧਾਨ ਮੰਤਰੀ ਤੇ ਸ਼ਹਿਜ਼ਾਦੀ ਨੇ ਸਕੀਮ ਬਣਾਈ ਕਿ ਕਿਸੇ ਮੁਕੱਰਰ ਦਿਨ ਉਹ ਪ੍ਰਧਾਨ ਮੰਤਰੀ ਦੀ ਬੱਗੀ 'ਚ ਬਹਿ ਕੇ ਉਹਦੇ ਨਾਲ ਜਲੰਧਰ ਜਾਊਗੀ। ਸ਼ਹਿਜ਼ਾਦੀ ਨੇ ਜਮਾਂਦਾਰਨੀ ਦਾ ਭੇਸ ਬਣਾ ਕੇ ਲੰਮਾ ਘੁੰਡ ਕੱਢ ਲਿਆ ਤੇ ਬੱਗੀ ਦੇ ਖੁਰਾਕ ਵਾਲੇ ਖਾਨੇ 'ਚ ਸੰਦੂਕੜੀ ਮਾ ਲੁੱਕ ਕੇ ਬਹਿ ਗਈ। ਸੰਦੂਕੜੀ 'ਚ ਵੜਨ ਤੋਂ ਪਹਿਲਾਂ ਉਹਨੇ ਫਰਸ਼ ਤੋਂ ਘੋੜਿਆਂ ਦੀ ਲਿੱਦ ਸਾਫ਼ ਕੀਤੀ ਤਾਂ ਕਿ ਕਿਸੇ ਨੂੰ ਸ਼ੱਕ ਨਾ ਹੋਵੇ। ਉਹਨੂੰ ਲਗਭਗ 3 ਘੰਟੇ ਸੰਦੂਕੜੀ 'ਚ ਵੜ ਕੇ ਰਹਿਣਾ ਪਿਆ, ਕਿਉਂਕਿ ਪ੍ਰਧਾਨ ਮੰਤਰੀ ਕਿਸੇ ਸਰਕਾਰੀ ਕੰਮ ਕਾਰਨ ਲੇਟ ਹੋ ਗਿਆ ਸੀ। ਹੁਣ ਆਮ ਵਾਂਗ ਪ੍ਰਧਾਨ ਮੰਤਰੀ ਬੱਗੀ 'ਚ ਬੈਠ ਕੇ ਚੱਲ ਪਿਆ। ਜਿਵੇਂ ਹੀ ਬੱਗੀ ਸ਼ਹਿਰ ਤੋਂ ਬਾਹਰ ਆਈ, ਪ੍ਰਧਾਨ ਮੰਤਰੀ ਨੇ ਸੰਦੂਕੜੀ ਦਾ ਢੱਕਣ ਖੋਲ੍ਹਤਾ ਤੇ ਸ਼ਹਿਜ਼ਾਦੀ ਬਾਹਰ ਨਿਕਲ ਆਈ। ਫਿਰ ਦੋਵੇਂ ਇੱਕ ਦੂਜੇ ਨੂੰ ਚੁੰਮਦੇ, ਚੱਟਦੇ ਤੇ ਹੁੱਕਾ ਪੀਂਦੇ ਸਫ਼ਰ ਤੈਅ ਕਰਦੇ ਰਹੇ। ਪ੍ਰਧਾਨ ਮੰਤਰੀ ਦਾ ਇਹ ਖਾਸ ਹੁੱਕਾ ਨਿੱਗਰ ਸੋਨੇ ਦਾ ਬਣਿਆ ਹੋਇਆ ਸੀ, ਜਿਹਦੇ 'ਚ ਵਰਤਿਆ ਜਾਣ ਵਾਲਾ ਸੁਗੰਧਿਤ ਖਮੀਰਾ ਤਮਾਕੂ ਉਹਦੇ ਲਈ ਖਾਸ ਤੌਰ ਤੇ ਲਖਨਊ ਤੋਂ ਮੰਗਵਾਇਆ ਜਾਂਦਾ ਸੀ ਤੇ ਖਾਸਾ ਮਹਿੰਗਾ ਹੁੰਦਾ ਸੀ। ਇਸ 2 ਘੰਟਿਆਂ ਦੇ ਸਫ਼ਰ 'ਚ ਉਹਨੇ ਸ਼ਹਿਜ਼ਾਦੀ ਦੇ ਹੁਸਨ ਦਾ ਭਰਪੂਰ ਆਨੰਦ ਮਾਣਿਆ। ਇੱਥੇ ਇੱਕ ਘਰ ਉਹਨਾਂ ਨੇ ਪਹਿਲਾਂ ਹੀ ਸਾਫ਼ ਕੀਤਾ ਹੋਇਆ ਸੀ। ਉਹਨਾਂ ਦਾ ਪਲੰਘ ਤੇ ਇੱਕ ਦੂਜੇ ਦੀਆਂ ਬਾਹਾਂ ਵਿੱਚ ਕਈ ਘੰਟੇ ਗੁਜ਼ਾਰੇ। ਦਾਰੂ ਦੂਰੂ ਪੀਤੀ ਇਹਨਾਂ ਨੇ, ਸੁਆਦੀ ਖਾਣੇ ਖਾਧੇ ਤੇ ਵਿਦੇਸ਼ੀ ਇਤਰਾਂ ਦੀਆਂ ਸੁਗੰਧੀਆਂ ਉਹਨਾਂ ਦੀ ਕਾਮ ਵਾਸ਼ਨਾ ਨੂੰ ਭੜਕਾਉਂਦੀਆਂ ਸੀਗੀਆਂ। ਤਾਂ ਦੋਸਤੋ, ਇੱਦਾਂ ਦਾ ਸਫ਼ਰ ਮਹੀਨੇ ਵਿੱਚ ਕਈ ਵਾਰੀ ਹੋ ਜਾਂਦਾ ਸੀ ਤੇ ਕਈ ਮਹੀਨਿਆਂ ਤੱਕ ਕਿਸੇ ਨੂੰ ਪਤਾ ਨਹੀਂ ਲੱਗਿਆ। ਇੱਕ ਦਿਨ ਰਿਆਸਤ ਦੇ ਸੀਨੀਅਰ ਮੰਤਰੀ ਦੀਵਾਨ ਰਾਮਜਸ ਨੂੰ, ਜੋ ਕਿ ਦੀਵਾਨ ਜਰਮਨੀ ਦਾਸ ਦਾ ਪੜਦਾਦਾ ਹੁੰਦਾ ਸੀ, ਜਿਹੜਾ ਇਹ ਸਾਰੀ ਗੱਲ ਦੱਸ ਰਿਹਾ ਹੈ, ਇਹਨੂੰ ਇਹਨਾਂ ਦੇ ਪ੍ਰੇਮ ਪ੍ਰਸੰਗਾਂ ਦਾ ਪਤਾ ਲੱਗ ਗਿਆ। ਗੋਬਿੰਦ ਕੌਰ ਦੀ ਇੱਕ ਨੌਕਰਾਣੀ ਸ਼ਾਹੀ ਖਾਨਸਾਮੇ ਅਮਾਨਤ ਖਾਨ ਨੂੰ ਪਿਆਰ ਕਰਦੀ ਸੀ। ਉਹਨੇ ਅਮਾਨਤ ਖਾਨ ਨੂੰ ਇਹ ਸਾਰਾ ਭੇਦ ਦੱਸਤਾ। ਅਮਾਨਤ ਖਾਨ ਨੇ ਇਹ ਗੱਲ ਆਪਣੇ ਮਿੱਤਰ ਅਲੀ ਮੁਹੰਮਦ ਨੂੰ ਦੱਸਤੀ, ਜੋ ਕਿ ਸੀਨੀਅਰ ਮੰਤਰੀ ਦਾ ਵਫਾਦਾਰ ਨੌਕਰ ਸੀ। ਲੋਕ ਪਹਿਲਾਂ ਹੀ ਪ੍ਰਧਾਨ ਮੰਤਰੀ ਦੇ ਪ੍ਰਬੰਧਾਂ ਤੋਂ ਅਸੰਤੁਸ਼ਟ ਸੀਗੇ, ਕਿਉਂਕਿ ਉਹਨੇ ਕਦੇ ਵੀ ਲੋਕਾਂ ਦੇ ਦੁੱਖ ਤਕਲੀਫਾਂ ਵੱਲ ਧਿਆਨ ਨਹੀਂ ਸੀ ਦਿੱਤਾ। ਲੋਕ ਬਗਾਵਤ ਕਰਨ ਲਈ ਤਿਆਰ ਬੈਠੇ ਸੀ ਤੇ ਪ੍ਰਧਾਨ ਮੰਤਰੀ ਤੋਂ ਖਹਿੜਾ ਛੁਡਾਉਣਾ ਚਾਹੁੰਦੇ ਸੀ। ਪ੍ਰਧਾਨ ਮੰਤਰੀ ਦੀ ਬਰਖਾਸਤਗੀ ਲਈ ਕੋਈ ਸਪਸ਼ਟ ਸਬੂਤ ਨਹੀਂ ਸੀ, ਇਸ ਲਈ ਵਜ਼ੀਰ ਉਸ ਮੌਕੇ ਦੀ ਤਲਾਸ਼ ਕਰਨ ਲੱਗ ਪਏ ਜਦੋਂ ਪ੍ਰਧਾਨ ਮੰਤਰੀ ਤੇ ਸ਼ਹਿਜ਼ਾਦੀ ਰੰਗੇ ਹੱਥੀਂ ਫੜੇ ਜਾਣ। ਤਾਂ ਵਜ਼ੀਰਾਂ ਨੇ ਇੱਕ ਖੁਫੀਆ ਮੀਟਿੰਗ ਮਾ ਫੈਸਲਾ ਕੀਤਾ ਕਿ ਗੁਲਾਮ ਗਿਲਾਨੀ ਤੇ ਗੋਬਿੰਦ ਕੌਰ ਨੂੰ ਜਲੰਧਰ ਦੇ ਰਾਹ 'ਚ ਰੰਗੇ ਹੱਥੀਂ ਫੜਿਆ ਜਾਵੇ। ਰਿਆਸਤ ਦੀ ਹੱਦ ਤੇ ਇੱਕ ਫੌਜੀ ਟੁਕੜੀ ਤੈਨਾਤ ਕਰ ਦਿੱਤੀ ਗਈ। ਗੁਲਾਮ ਗਿਲਾਨੀ ਤੇ ਗੋਬਿੰਦ ਕੌਰ ਆਮ ਵਾਂਗ ਬੱਗੀ 'ਚ ਬਹਿ ਕੇ ਚੱਲ ਪਏ। ਉਹ ਆਉਣ ਵਾਲੀ ਕਿਆਮਤ ਤੋਂ ਅਣਜਾਣ ਸਨ। ਜਿਵੇਂ ਹੀ ਉਹਦੀ ਬੱਗੀ ਸ਼ਹਿਰੋਂ ਬਾਹਰ ਆਈ, ਤਿਵੇਂ ਹੀ ਪ੍ਰਧਾਨ ਮੰਤਰੀ ਨੂੰ ਗ੍ਰਿਫਤਾਰ ਕਰਕੇ ਜਲਾਵਤਨ ਕਰ ਦਿੱਤਾ ਗਿਆ। ਗੋਬਿੰਦ ਕੌਰ ਮਹਿਲ 'ਚ ਬੰਦ ਹੋ ਗਈ ਤੇ ਕਈ ਮਹੀਨਿਆਂ ਤੱਕ ਉਹਦੇ ਬਾਹਰ ਜਾਣ ਤੇ ਮੁਕੰਮਲ ਪਾਬੰਦੀ ਲੱਗੀ ਰਹੀ। ਸ਼ਹਿਜ਼ਾਦੀ ਨੂੰ ਆਪਣੀ ਜਾਂ ਪ੍ਰਧਾਨ ਮੰਤਰੀ ਦੀ ਹਾਲਤ ਤੇ ਕੋਈ ਪਛਤਾਵਾ ਨਾ ਹੋਇਆ, ਕਿਉਂਕਿ ਉਹਨੂੰ ਗੁਲਾਮ ਗਿਲਾਨੀ ਨਾਲ ਪਿਆਰ ਨਹੀਂ ਸੀ। ਉਹ ਤਾਂ ਕੇਵਲ ਉਹਦੀ ਕਾਮ ਵਾਸ਼ਨਾ ਦੀ ਪੂਰਤੀ ਲਈ ਇੱਕ ਸਾਧਨ ਮਾਤਰ ਸੀਗੀ ਔਰ ਉਹ ਅਜਿਹੀ ਔਰਤ ਸੀ ਜਿਹਨੇ ਵਫਾ ਸਿੱਖੀ ਉਹ ਨਹੀਂ ਸੀ।
ਉਹਦੀ ਅਸਲੀਅਤ ਫਿਰ ਉਦੋਂ ਪਤਾ ਲੱਗਿਆ, ਉਹਦੀ ਅਸਲੀਅਤ ਜਦੋਂ ਉਹ ਮੁੜ ਤੋਂ ਬਰਿਆਮ singh ਦੇ ਪਿਆਰ 'ਚ ਪੈ ਗਈ। ਹੁਣ ਇਹ ਸ਼ਹਿਜ਼ਾਦੀ ਦੇ ਪਿਆਰ ਸੰਬੰਧਾਂ ਬਾਰੇ ਹੋਰ ਵੀ ਕਈ ਕਿੱਸੇ ਸੀਗੇ, ਪਰ ਉਹਦਾ ਸਭ ਤੋਂ ਦਿਲਚਸਪ ਤੇ ਸਨਸਨੀਖੇਜ਼ ਤੇ ਸਥਾਈ ਕਿੱਸਾ ਕਰਨਲ ਬਰਿਆਮ singh ਨਾਲ ਇਸ਼ਕ ਦਾ ਸੀ। ਕਰਨਲ ਬਰਿਆਮ singh ਰਿਆਸਤੀ ਫੌਜ ਵਿੱਚ ਉੱਚ ਅਧਿਕਾਰੀ ਸੀ ਤੇ ਉਹਦਾ ਪਿਓ ਦਾਦੇ ਨੇ ਰਿਆਸਤ ਦੇ ਹਾਕਮਾਂ ਦੀ ਬੜੀ ਸੇਵਾ ਕੀਤੀ ਸੀ। ਇੱਕ ਵਾਰੀ ਉਹ ਮਹਿਲ 'ਚ ਤੈਨਾਤ ਫੌਜੀ ਗਾਰਡ ਦਾ ਮੁਆਇਨਾ ਕਰਨ ਗਿਆ ਤਾਂ ਉੱਥੇ ਹੀ ਸ਼ਹਿਜ਼ਾਦੀ ਦੇ ਹੁਸਨ ਤੇ ਅਦਾਵਾਂ ਦਾ ਉਹ ਸ਼ਿਕਾਰ ਹੋ ਗਿਆ। ਉਹੀ ਮਸਲਾ ਫੇਰ ਖੜ੍ਹਾ ਹੋ ਗਿਆ ਕਿ ਬਰਿਆਮ singh ਸ਼ਹਿਜ਼ਾਦੀ ਨੂੰ ਕਿਵੇਂ ਮਿਲੇ। ਦੁਆਰ ਅੱਗੇ ਸਿਪਾਹੀਆਂ ਦਾ ਸਖਤ ਪਹਿਰਾ ਸੀ। ਗੋਬਿੰਦ ਕੌਰ ਦੇ ਬਾਹਰ ਜਾਣ ਤੇ ਪਾਬੰਦੀ ਲੱਗੀ ਹੋਈ ਸੀ। ਉਹਦੀ ਇੱਕ ਹੋਰ ਨੌਕਰਾਣੀ ਬਸੰਤੀ ਹੁੰਦੀ ਸੀ। ਉਹਨਾਂ ਦੋਵਾਂ ਦੇ ਸੁਨੇਹੇ ਇੱਕ ਦੂਜੇ ਤੱਕ ਪਹੁੰਚਾ ਦਿੰਦੀ। ਬਰਿਆਮ singh ਨੇ ਸ਼ਹਿਜ਼ਾਦੀ ਨੂੰ ਮਿਲਣ ਦਾ ਰਾਹ ਲੱਭ ਲਿਆ। ਮਹਿਲ ਅੰਦਰ ਪਾਣੀ ਦਾ ਇੱਕ ਖੂਹ ਸੀ। ਖੂਹ ਅਤੇ ਮਹਿਲ ਦੀ ਬਾਹਰੀ ਕੰਧ ਇੱਕੋ ਸੀ। ਬਰਿਆਮ singh ਨੇ ਨੀਂਹ ਵੱਲੋਂ ਕੰਧ 'ਚ ਪਾੜ ਪਾ ਲਿਆ ਔਰ ਉਹ ਉਸੇ ਰਾਹੋਂ ਖੂਹ 'ਚ ਉਤਰ ਜਾਂਦਾ ਤੇ ਦੂਜੇ ਪਾਸਿਓਂ ਸ਼ਹਿਜ਼ਾਦੀ ਲੱਜ ਨਾਲ ਪਿੱਤਲ ਦੀ ਬਾਲਟੀ ਬੰਨ੍ਹ ਕੇ ਖੂਹ 'ਚ ਲਮਕਾ ਦਿੰਦੀ ਔਰ ਉਹ ਇਸੇ ਲੱਜ ਦੀ ਮਦਦ ਨਾਲ ਖੂਹ 'ਚੋਂ ਬਾਹਰ ਨਿਕਲਦਾ। ਸ਼ਹਿਜ਼ਾਦੀ ਆਪਣੀਆਂ ਭਰੋਸੇਯੋਗ ਸਾਥਣਾਂ ਦੀ ਮਦਦ ਨਾਲ ਬਰਿਆਮ singh ਨੂੰ ਖੂਹ ਵਿੱਚੋਂ ਕੱਢ ਲੈਂਦੀ ਸੀ। ਹੁਣ ਮਹਿਲ ਦੇ ਅੰਦਰ ਪਹੁੰਚ ਕੇ ਬਰਿਆਮ singh ਸਾਰੀ ਰਾਤ ਸ਼ਹਿਜ਼ਾਦੀ ਦੇ ਨਿੱਜੀ ਕਮਰੇ ਵਿੱਚ ਗੁਜ਼ਾਰਦਾ। ਸ਼ਹਿਜ਼ਾਦੀ ਕੀਮਤੀ ਪੋਸ਼ਾਕ ਪਹਿਨ ਕੇ ਇਹਦਾ ਸਵਾਗਤ ਕਰਦੀ। ਹੁਣ ਦਿਨ ਚੜ੍ਹਨ ਤੋਂ ਪਹਿਲਾਂ ਹੀ ਬਰਿਆਮ singh ਉਸ ਖੂਹ ਥਾਣੀ ਬਾਹਰ ਚਲੇ ਜਾਂਦਾ ਜਿੱਧਰੋਂ ਆਇਆ ਹੁੰਦਾ। ਉਹ ਬਾਹਰ ਨਿਕਲ ਕੇ ਧਿਆਨ ਨਾਲ ਉਸ ਪਾੜ ਨੂੰ ਇੱਟਾਂ ਚਿਣ ਕੇ ਬੰਦ ਕਰ ਦਿੰਦਾ, ਜਿਹਦੇ ਨਾਲ ਕਿਸੇ ਨੂੰ ਸ਼ੱਕ ਨਾ ਹੋਵੇ। ਉਹ ਰੂਹਾਨੀ ਮਿਲਣੀਆਂ ਦੀ ਖੇਡ 2 ਸਾਲਾਂ ਤੱਕ ਚੱਲਦੀ ਰਹੀ। ਅਖੀਰ ਕਪੂਰਥਲਾ ਰਿਆਸਤ ਦੇ ਗ੍ਰਹਿ ਮੰਤਰੀ ਸਰਦਾਰ ਦਾਨਿਸ਼ਮੰਦ ਨੂੰ ਇਸ ਭੇਦ ਦਾ ਪਤਾ ਲੱਗ ਗਿਆ, ਕਿਉਂਕਿ ਉਹਦੇ ਬਰਿਆਮ singh ਨਾਲ ਸੰਬੰਧ ਸੁਖਾਵੇਂ ਨਹੀਂ ਸਨ। ਇਸ ਲਈ ਉਹਨੂੰ ਬਦਲਾ ਲੈਣ ਦਾ ਮੌਕਾ ਮਿਲ ਗਿਆ। ਰਾਤ ਨੂੰ ਪਹਿਰਾ ਦਿੰਦੇ ਸਿਪਾਹੀਆਂ ਨੇ ਬਰਿਆਮ singh ਨੂੰ ਮਹਿਲ ਅੰਦਰ ਵੜਦਿਆਂ ਦੇਖ ਲਿਆ। ਉਹਨਾਂ ਨੇ ਥਾਣੇ ਜਾ ਕੇ ਆਪਣੇ ਅਫਸਰਾਂ ਨੂੰ ਸੂਚਨਾ ਦਿੱਤੀ। ਤੁਰੰਤ ਗ੍ਰਹਿ ਮੰਤਰੀ ਨੂੰ ਸੂਚਿਤ ਕੀਤਾ ਗਿਆ। ਉਹ ਪੁਲਿਸ ਦੇ ਇੰਸਪੈਕਟਰ ਜਨਰਲ ਤੇ 12 ਸਿਪਾਹੀਆਂ ਨਾਲ ਮਹਿਲ ਵੱਲ ਗਿਆ। ਬਰਿਆਮ singh ਤੇ ਗੋਬਿੰਦ ਕੌਰ ਨੂੰ ਫੜਨ ਲਈ ਪੁਲਿਸ ਫੋਰਸ ਮਹਿਲ ਦੇ ਵੱਡੇ ਦਰਵਾਜ਼ੇ ਖੋਲ੍ਹਣ ਲੱਗੀ। ਜਦੋਂ ਬਰਿਆਮ singh ਤੇ ਸ਼ਹਿਜ਼ਾਦੀ ਨੂੰ ਬਾਹਰ ਹੋ ਰਹੇ ਖੜਕੇ ਰੜਕੇ ਦਾ ਪਤਾ ਲੱਗਿਆ ਔਰ ਉਹ ਜਿਸ ਹਾਲਤ ਵਿੱਚ ਸਨ, ਉਸੇ ਹਾਲਤ ਵਿੱਚ ਇੱਕ ਖੁਫੀਆ ਸੁਰੰਗ ਰਾਹੀਂ ਬਾਹਰ ਨਿਕਲ ਗਏ ਔਰ ਇਹ ਸੁਰੰਗ ਮਹਿਲ ਤੋਂ ਬਾਹਰ ਇੱਕ ਖੂਹ ਤੱਕ ਜਾਂਦੀ ਸੀ। ਲਗਭਗ 100 ਗਜ ਦੂਰ ਸੀ ਇਹ, ਜਿੱਥੇ ਸ਼ਹਿਜ਼ਾਦੀ ਹਰ ਰੋਜ਼ ਇਸ਼ਨਾਨ ਕਰਨ ਜਾਂਦੀ ਸੀ। ਉਹਨਾਂ ਨੇ ਸਾਰੀ ਰਾਤ ਖੂਹ ਦੇ ਠੰਡੇ ਪਾਣੀ 'ਚ ਬਹਿ ਕੇ ਬਿਤਾਈ ਤੇ ਦਿਨ ਚੜ੍ਹਦਿਆਂ ਹੀ ਸਭ ਤੋਂ ਅੱਖ ਬਚਾ ਕੇ ਉੱਥੋਂ ਨਿਕਲ ਗਏ। ਉਧਰ ਸਰਦਾਰ ਦਾਨਿਸ਼ਮੰਦ ਤੇ ਪੁਲਿਸ ਕਈ ਦਰਵਾਜ਼ੇ ਤੋੜ ਕੇ ਜਦੋਂ ਸ਼ਹਿਜ਼ਾਦੀ ਦੇ ਨਿੱਜੀ ਕਮਰੇ 'ਚ ਪਹੁੰਚੀ ਤਾਂ ਦੇਖਿਆ ਕਿ ਬਰਿਆਮ singh ਤੇ ਗੋਬਿੰਦ ਕੌਰ ਭੱਜ ਗਏ ਨੇ ਔਰ ਉਹ ਬੜਾ ਨਿਰਾਸ਼ ਹੋਇਆ ਕਿ ਹੱਥ ਆਇਆ ਸ਼ਿਕਾਰ ਸੁੱਕਾ ਨਿਕਲ ਗਿਆ।
ਵਰਿਆਮ singh ਤੇ ਗੋਬਿੰਦ ਕੌਰ ਹੌਲੀ-ਹੌਲੀ ਪੈਦਲ ਚੱਲਦੇ ਕਪੂਰਥਲੇ ਤੋਂ 20 ਮੀਲ ਦੂਰ ਸੁਲਤਾਨਪੁਰ ਨੇੜੇ ਕਲਿਆਣ ਨਾਂ ਦੇ ਪਿੰਡ 'ਚ ਪੁੱਜੇ। ਔਰ ਇਹ ਪਿੰਡ ਬਰਤਾਨਵੀ ਇਲਾਕੇ 'ਚ ਹੋਣ ਕਾਰਨ ਕਪੂਰਥਲਾ ਰਿਆਸਤ ਦੀ ਹੱਦ ਤੋਂ ਬਾਹਰ ਸੀ, ਇਸ ਲਈ ਪੁਲਿਸ ਉਹਨਾਂ ਨੂੰ ਫੜ ਨਹੀਂ ਸੀ ਸਕਦੀ। ਦੋਵਾਂ ਕੋਲ ਗੁਜ਼ਾਰੇ ਲਈ ਕੁਝ ਨਹੀਂ ਸੀ। ਸ਼ਹਿਜ਼ਾਦੀ ਨੂੰ ਧਨ ਦੌਲਤ ਤੇ ਭੱਤੇ ਆਦਿ ਤੋਂ ਮਰਹੂਮ ਕਰ ਦਿੱਤਾ ਗਿਆ। ਵਰਿਆਮ singh ਘਰੋਂ ਬੇਦਖਲ ਹੋ ਗਿਆ। ਉਹ ਕਲਿਆਣ ਪਿੰਡ ਵਿੱਚ ਇੱਕ ਕੱਚੇ ਘਰ 'ਚ ਰਹਿਣ ਲੱਗੇ ਤੇ ਖੇਤੀ ਕਰਕੇ ਢਿੱਡ ਭਰਦੇ। ਵਰਿਆਮ singh ਖੇਤਾਂ 'ਚ ਹਲ ਚਲਾਉਂਦਾ ਤੇ ਘਰ 'ਚ ਸ਼ਹਿਜ਼ਾਦੀ ਰੋਟੀਆਂ ਪਕਾਉਣ ਲਈ ਪਾਥੀਆਂ ਪੱਥਦੀ। ਪਿਆਰ 'ਚ ਗ੍ਰਿਫਤਾਰ ਦੋ ਦਿਲਾਂ ਦਾ ਅਜਿਹਾ ਹਾਲ ਕਰਮਾਂ ਦੀ ਖੇਡ ਸੀ। ਤਾਂ ਦੋਸਤੋ, ਇਹ ਸੀ ਗੋਬਿੰਦ ਕੌਰ ਦੀ ਕਹਾਣੀ, ਇੱਦਾਂ ਦੀ ਸੀ ਉਹ, ਤੁਸੀਂ ਹੁਣ ਹਿਸਾਬ ਲਾ ਲਓ। ਤਾਂ ਇਹ ਸੀ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਦਿਓ ਆਗਿਆ, ਸਤਿ ਸ਼੍ਰੀ ਅਕਾਲ।